ਦੋਸਤੋ ਇਸ ਵਕਤ ਨਾ ਅਸੀਂ ਸੰਗਰੂਰ ਦਾ ਅਸੈਂਬਲੀ ਹਲਕਾ ਲਹਿਰਾਗਾਗਾ ਤੇ ਲਹਿਰੇ ਹਲਕੇ ਦੇ ਵਿੱਚ ਪਿੰਡ ਨਵਾਂ گاؤں ਅਸੀਂ ਪਹੁੰਚੇ ਆ ਪ੍ਰੀਤਪਾਲ ਸਿੰਘ ਇਹ ਉਹ ਨੌਜਵਾਨ ਹੈ ਜਿਹੜਾ ਕਿਸਾਨ ਅੰਦੋਲਨ ਵਿੱਚ 21 ਜਨਵਰੀ ਨੂੰ ਜਿਸ ਨੂੰ ਖਨੌਰੀ ਬਾਰਡਰ ਤੋਂ ਚੱਕ ਕੇ ਹਰਿਆਣਾ ਪੁਲਿਸ ਨੇ ਬੋਰੀ ਚ ਪਾ ਕੇ ਲਿਟਰਲੀ ਬੋਰੀ ਚ ਪਾ ਕੇ ਤੇ ਇਹਨੂੰ ਆਪਣੇ ਵਾਲੇ ਪਾਸੇ ਹਰਿਆਣੇ ਵਾਲੇ ਤਰਫ ਤੇ ਲਿਜਾ ਕੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਹੁਣ ਤਾਂ ਇਹਦਾ ਸਾਰਾ ਰਿਪੇਅਰਡ ਹੈ ਲੇਕਿਨ ਇਹ ਆ ਕਿ ਇਹਦੇ ਆ ਸਾਰੇ ਪਲੇਟਸ ਪਈਆਂ ਇਹਦੇ ਚਿਹਰੇ ਦੇ ਅੰਦਰਲੇ ਪਾਸੋਂ ਆਪਰੇਟ ਕਰਕੇ ਆ ਸਾਰੇ ਇਹਦੇ ਇੱਥੇ ਪਲੇਟਸ ਪਈਆਂ ਨੇ ਔਰ ਸਾਰਾ ਇਹਦਾ ਜਬਾੜਾ ਟੁੱਟ ਚੁੱਕਾ ਸੀਗਾ ਕੁੱਲ ਮਿਲਾ ਕੇ ਇਹਦੇ ਫੇਸ ਤੇ ਸਾਰੇ ਸਾਰੀਆਂ ਹੱਡੀਆਂ ਇਹਦੇ ਚਿਹਰੇ ਦੀਆਂ ਭੰਨੀਆਂ ਗਈਆਂ ਟੁੱਟੀਆਂ ਗਈਆਂ ਆ ਤੁਸੀਂ ਦੇਖ ਸਕਦੇ ਮਲਟੀਪਲ ਆ ਫ੍ਰੈਕਚਰ ਹੀਲ ਹੋ ਗਿਆ ਇਹਦਾ ਇੱਥੇ ਮੇਰੇ ਕੋਲ ਰੋਡਾਂ ਹੀ ਰੋਡਾਂ ਪਈਆਂ ਚਿਹਰੇ ਤੇ ਵੀ ਰੋਡਸ ਪਈਆਂ ਅੰਦਾ ਆ ਸਾਰੀਆਂ ਲੱਤਾਂ ਦੇ ਉੱਤੇ ਮਲਟੀਪਲ ਫ੍ਰੈਕਚਰਸ ਆ ਪਰਲੀ ਲੱਤ ਵੀ ਤੋੜੀ ਹੋਈ ਆ ਇਹ 21 ਜਨਵਰੀ ਤੋਂ ਇਹ ਸੋ ਇਹ ਸੋ ਨਹੀਂ ਸਕ ਰਿਹਾ 21 ਫਰਵਰੀ ਸੌਰੀ ਮੈਂ ਰਿਪੀਟ ਕਰ ਦਿੰਦਾ 21 ਫਰਵਰੀ ਡੇਟ ਆ 21 ਫਰਵਰੀ ਤੋਂ ਆਪਾਂ ਅੱਜ 10 ਮਈ ਚ ਆ ਗਏ ਆ ਇਹ ਚੰਗੀ ਤਰ੍ਹਾਂ ਸੋ ਨਹੀਂ ਸਕਦਾ ਪਾਸਾ ਨਹੀਂ ਲੈ ਸਕਦਾ ਇੰਨਾ ਤਸ਼ੱਦਦ ਹੋਇਆ ਹੋਵੇ ਇਸ ਕਿਸਾਨ ਦੇ ਉੱਤੇ ਇੱਕ ਨੌਜਵਾਨ ਦੇ ਉੱਤੇ ਤੇ ਸਾਡੀ ਪੰਜਾਬ ਦੀ ਸਰਕਾਰ ਨੇ ਇੱਕ ਮਾਮੂਲੀ ਜੀ 0 एफआईआर ਅਣਪਛਾਤੇ ਬੰਦਿਆਂ ਦੇ ਖਿਲਾਫ ਦਰਜ ਕੀਤੀ ਹੈ ਜਿਵੇਂ ਕਿ ਸ਼ੁਭਕਰਨ ਦੇ ਕਤਲ ਦੇ ਸਿਲਸਲੇ ਦੇ ਵਿੱਚ ਇੱਕ ਨਾਰਮਲ ਜੀ ਐਫਆਈਆਰ ਅਣਪਛਾਤੇ ਬੰਦਿਆਂ ਦੇ ਖਿਲਾਫ ਹੋ ਗਈ ਇਹਨਾਂੋਂ ਜ਼ਿਆਦਾ ਪੁਖਤਾ ਕੇਸ ਆਫ ਬਰੂਟੈਲਿਟੀ ਆਫ क्रੂਅਲਟੀ ਜ਼ੁਲਮ ਦੇ ਤਸ਼ੱਦਦ ਦੀ ਅੱਜ ਦੇ ਮਾਡਰਨ ਭਾਰਤ ਵਿੱਚ ਇਹਨਾਂੋਂ ਜ਼ਿਆਦਾ ਤੁਹਾਨੂੰ ਕੋਈ ਮਿਲੇਗਾ ਨਹੀਂ ਆਪਣੇ ਵੱਲੋਂ ਤਾਂ ਉਹਨਾਂ ਨੇ ਮਾਰ ਹੀ ਦਿੱਤਾ ਹੋਣਾ ਲੇਕਿਨ ਇਹ ਇਹਦੀ ਕਿਸਮਤ ਚੰਗੀ ਆ ਕਿ ਇੰਨਾ ਤਸ਼ੱਦਦ ਸਹਿਣ ਤੋਂ ਬਾਅਦ ਵੀ ਇਹ ਜਿੰਦਾ ਹੈ ਔਰ ਅਗੇ ਇਹਨਾਂ ਨੇ ਹੋਰ ਵੀ ਗੱਲ ਦੱਸੀ ਕਿ ਜਦੋਂ ਮੈਨੂੰ ਕੁੱਟਿਆ ਜਾ ਰਿਹਾ ਸੀਗਾ ਮੇਰੀ ਜਿਹੜੀ ਸ੍ਰੀ ਸਾਹਿਬ ਸੀਗੀ ਉਸ ਨੂੰ ਇਦਾਂ ਖਿੱਚ ਕੇ ਅਸਰੀ ਸਾਹਿਬ ਨੂੰ ਜਿਹੜਾ ਹੈਗਾ ਉਹ ਇਹਦੇ ਕੋਲੋਂ ਖੋਇਆ ਗਿਆ ਤੇ ਤੋੜਿਆ ਗਿਆ ਇਹ ਡਿਸਰੈਸਪੈਕਟ ਮੈਨੂੰ ਨਹੀਂ ਪਤਾ ਇਹਨਾਂ ਨੇ ਐਫ ਆਈ ਆਰ ਵਿੱਚ ਧਾਰਾ 300 295 ਏ ਲਾਈ ਕਿ ਨਹੀਂ ਲਾਈ ਲੇਕਿਨ ਜਦ ਐਫ ਆਈ ਆਰ ਹੀ ਅਣਪਛਾਤੇ ਬੰਦਿਆਂ ਦੇ ਖਿਲਾਫ ਹੈ ਨਾਰਮਲ ਕੋਰਸ ਵਿੱਚ ਜ਼ੀਰੋ ਐਫ ਆਈ ਆਰ ਹੈ ਤਾਂ ਉੱਥੇ ਕੋਈ ਟੁੱਕੀ ਨਹੀਂ ਬਣ ਜਾਂਦੀ ਰਹਿ ਜਾਂਦੀ ਮੇਰੇ ਪਿੱਛੇ ਇਹਨਾਂ ਦੇ ਤੁਸੀਂ ਮਾਤਾ ਜੀ ਦੇਖ ਸਕਦੇ ਹੋ ਇਹਨਾਂ ਦੇ ਪਿਤਾ ਜੀ ਦੇਖ ਸਕਦੇ ਹੋ ਇਹਦੇ ਪ੍ਰੀਤਪਾਲ ਦੇ ਤਾਇਆ ਜੀ ਨੇ ਜਿਨ੍ਹਾਂ ਨੇ ਇਹਨੂੰ ਨਰਵਾਣੇ ਤੋਂ ਚੱਕ ਕੇ ਪਹਿਲਾ ਪੀਜੀਆਈ ਰੋहतक ਲੈ ਕੇ ਗਏ ਔਰ ਉਪਰੰਤ ਫੇਰ ਵਾਪਸ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ ਮੇਰੇ ਨਾਲ ਰਾਹੁਲਿੰਦਰ ਸਿੰਘ ਸਿੱਧੂ ਸਾਹਿਬ ਜਿਹੜੇ ਨੇ ਇਸ ਇਲਾਕੇ ਦੇ ਸਾਡੇ ਕਾਂਗਰਸ ਦਾ ਜਿਹੜਾ ਕਰਤਾ ਤਰਤਾ ਨੇ ਮਿਸਸ ਪੱਠਲ ਦੇ ਹੁਣ ਹਰਜਪੁੱਤਰ ਦੇਖੋ ਗੱਲ ਇਹ ਆ ਕਿ ਇੱਥੇ ਪਰਖ ਦੀ ਘੜੀ ਆ ਆਪਣੇ ਪੰਜਾਬ ਦੇ ਸਰਕਾਰ ਦੀ ਕਿ ਕੀ ਪੰਜਾਬ ਸਰਕਾਰ ਹਰਿਆਣਾ ਪੁਲਿਸ ਨਾਲ ਖੜੀ ਆ ਕਿ ਜਾਂ ਆਪਣੇ ਪੰਜਾਬ ਦੇ ਜਿਹੜਾ ਕਿਸਾਨ ਜੂਝ ਰਹੇ ਨੇ ਆਪਣੇ ਅਧਿਕਾਰ ਮੰਗ ਰਹੇ ਨੇ ਕੀ ਕੀ ਪੰਜਾਬ ਸਰਕਾਰ ਕਿਸਾਨਾਂ ਨਾਲ ਖੜੀ ਆ ਕਿ ਹਰਿਆਣਾ ਪੁਲਿਸ ਨਾਲ ਖੜੀ ਮੇਰੇ ਵਿਚਾਰ ਵਿੱਚ ਜੋ ਅੰਦੋਲਨ ਚੱਲਿਆ ਪਹਿਲੀ ਗੱਲ ਤਾਂ ਭਗਵੰਤ ਮਾਨ ਨੇ ਉਹਨਾਂ ਨੂੰ ਆਗਿਆ ਦਿੱਤੀ ਕਾਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਨ ਦੀ ਉਹ ਸਾਡੀ ਆਪਣੀ ਟੈਰਿਟਰੀ ਹੈ ਉੱਥੋਂ ਉਹਨਾਂ ਨੇ ਸ਼ੰਭੂ ਦੇ ਵਿੱਚ ਵੀ ਬਹੁਤ ਤਸ਼ੱਦਦ ਟਾਇਆ ਕਲਰ ਗੈਸ ਛੁੱਟੇ ਜ਼ਖਮੀ ਕਰਤੇ ਟਰੈਕਟਰ ਭੰਨਤੇ ਨਿਸ਼ਾਨ ਸਾਹਿਬ ਕੁਚਲਤੇ ਕਿਸਾਨੀ ਝੰਡੇ ਕੁਚਲ ਦਿੱਤੇ ਪਤਾ ਨਹੀਂ ਕਿੰਨੇ ਗ੍ਰਿਫਤਾਰ ਕੀਤੇ ਔਰ ਕਿੰਨਿਆਂ ਨੂੰ ਜ਼ਖਮੀ ਕੀਤਾ ਕੋਈ ਐਮਐਲਏ ਕੋਈ ਐਫਆਈਆਰ ਪੰਜਾਬ ਦੇ ਸ਼ੰਭੂ ਪੁਲਿਸ ਸਟੇਸ਼ਨ ਵਿੱਚ ਕੋਈ ਦਰਜ ਨਹੀਂ ਹੈ ਸਿਮਿਲਰ ਤਸ਼ੱਦਦ ਖਨੌਰੀ ਵਿੱਚ ਹੋਇਆ ਆ ਤਾਂ ਜਿੰਦੀ ਜਾਗ ਦੀ ਮਿਸਾਲ ਤੁਸੀਂ ਦੇਖ ਸਕਦੇ ਹੋ ਔਰ ਇਹਨਾਂ ਦੇ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਵੇਗਾ ਅੱਜ ਸਾਡੀ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੋਟਾ ਮੰਗਣ ਦਾ ਅਧਿਕਾਰ ਸਾਰੀਆਂ ਪਾਰਟੀਆਂ ਨੂੰ ਮੈਨੂੰ ਕੋਈ ਇਤਰਾਜ਼ ਨਹੀਂਗਾ ਕਿ ਮੀਥੇਅਰ ਜਿਹੜੇ ਕੈਂਡੀਡੇਟ ਨੇ ਕਦੀ ਪ੍ਰੀਤਪਾਲ ਦੀ ਆਵਾਜ਼ ਆਣ ਕੇ ਚੱਕੀ ਉਹਨਾਂ ਨੇ ਕਦੀ ਉਹਨਾਂ ਦੇ ਪਰਿਵਾਰ ਨੂੰ ਢਾਰਸ ਲੈਣ ਦੀ ਕੋਸ਼ਿਸ਼ ਕੀਤੀ ਹੈ ਕਦੀ ਉਹਨਾਂ ਨੂੰ ਪੁੱਛਿਆ ਕਿ ਹਾਂ ਅਸੀਂ ਤੁਹਾਡੇ ਨਾਲ ਖੜੇ ਆਂ ਵੋਟਾ ਮੋਟਾ ਮੰਗਣ ਤਾਂ ਆਪਾਂ ਜਾ ਰਹੇ ਆਂ ਲੇਕਿਨ ਜਿਹੜਾ ਪੀੜਤ ਲੋਕ ਨੇ ਕਿਸਾਨ ਨੇ ਚਾਹੇ ਖੇਤ ਮਜ਼ਦੂਰ ਨੇ ਚਾਹੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਹੈ ਚਾਹੇ ਸ਼ੁਭਕਰਨ ਦਾ ਪਰਿਵਾਰ ਹੈ ਚਾਹੇ ਪ੍ਰੀਤਪਾਲ ਦਾ ਪਰਿਵਾਰ ਹੈ ਇਹਨਾਂ ਨੂੰ ਇਨਸਾਫ਼ ਦਿਵਾਉਣ ਵਾਸਤੇ ਮੀਥੇਅਰ ਨਹੀਂ ਆ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕੀ ਚਾਰਾ ਜੋਈ ਕੀਤੀ ਬਸ ਮੇਰਾ ਇਹੀ ਸਵਾਲ ਹੈ ਸਾਡੀ ਹਮਦਰਦੀ ਹੈ ਸ਼ੁਰੂ ਤੋਂ ਅਸੀਂ ਹਮੇਸ਼ਾ ਕਿਸਾਨ ਅੰਦੋਲਨ ਦੇ ਨਾਲ ਖੜੇ ਇਹਨਾਂ ਦੀ ਮੰਗਾਂ ਦੀ ਸਪੋਰਟ ਕਰਦੇ ਆਂ ਔਰ ਅੱਜ ਮੈਂ ਕਿਉਂਕਿ ਇਹਨਾਂ ਦੇ ਪਿੰਡ ਆਇਆ ਸੀਗਾ ਤੇ ਪਿੰਡ ਵਿੱਚ ਸਾਡਾ ਇੱਕ ਸਿਆਸੀ ਇਕੱਠ ਵੀ ਸੀਗਾ ਬਹੁਤ ਸਾਰੇ ਸਾਡੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਇਸ ਪਿੰਡ ਦੇ ਕੁਲਵੰਤ ਸਿੰਘ ਜੀ ਉਧਰ ਕੈਮਰਾ ਕਮਾਇਓ ਇਹਨਾਂ ਨੇ ਬਹੁਤ ਅੱਛਾ ਇਕ ਇਕੱਤਰਤਾ ਕੀਤੀ ਸੀਗੀ ਔਰ ਸਾਡੀ ਇਹਨਾਂ ਦੇ ਸਰਪੰਚ ਸਾਹਿਬ ਨੇ ਸਾਰੀ ਪੰਚਾਇਤ ਨੇ ਪਿੰਡ ਦਾ ਬਹੁਤ ਸਹਿਯੋਗ ਕੀਤਾ ਤਾ ਅਸੀਂ ਆਪਣਾ ਬਣਦਾ ਫਰਜ਼ ਵੀ ਨਿਭਾ ਰਹੇ ਆਂ ਔਰ ਮੈਂ ਅਗਰ ਪਾਰਲੀਮੈਂਟ ਵਿੱਚ ਇਲੈਕਟ ਹੋ ਕੇ ਗਿਆ ਤਾਂ ਯਕੀਨ ਯਾਦ ਰੱਖਣਾ ਕਿ ਸ਼ੁਭਕਰਨ ਦਾ ਔਰ ਪ੍ਰੀਤਪਾਲ ਦਾ ਕੇਸ ਲੋਕ ਸਭਾ ਦੇ ਵਿੱਚ ਚੱਕੂੰਗਾ ਔਰ ਇਹਨੂੰ ਇਨਸਾਫ ਤੋਂ ਆਉਣ ਦੀ ਕੋਸ਼ਿਸ਼ ਕਰੂੰਗਾ ਸਾਡੇ ਨਾਲ ਜੁੜਨ ਵਾਸਤੇ ਨਵਾਂ گاਉਂ ਲਹਿਰਾ ਹਲਕੇ ਤੋਂ ਸੰਗਰੂਰ ਲੋਕ ਸਭਾ ਤੋਂ ਸਾਡੇ ਨਾਲ ਜੁੜਨ ਦੀ ਬਹੁਤ ਬਹੁਤ ਧੰਨਵਾਦ ਸਾਡੀਆਂ ਅਰਦਾਸਾਂ ਸਾਡੀਆਂ ਸ਼ੁਭ ਕਾਮਨਾਵਾਂ ਸਾਰੇ ਪ੍ਰੀਤਪਾਲ ਦੇ ਪਰਿਵਾਰ ਦੇ ਨਾਲ ਨੇ ਔਰ ਅਸੀਂ ਇਹਨਾਂ ਦੀ ਇਹਨਾਂ ਦੀ ਜਲਦੀ ਸਿਹਤ ਯਾਫਤਾ ਹੋਣੇ ਛੇਤੀ ਇਹਦੀ ਅਰਦਾਸ ਕਰਦੇ ਹਾਂ ਇਹ ਖਿਮਾ ਦਾ ਜਾਂਚਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ